ਊਚ ਅਪਾਰ ਬੇਅੰਤ ਸੁਆਮੀ। ਕੌਣ ਜਾਣੈ ਗੁਣ ਤੇਰੇ, ਗਾਵਤ ਉਧਰੇ ਸੁਣਤੇ ਵੀ ਉਧਰੇ, ਬਿਨਸੇ ਪਾਪ ਘਨੇਰੇ। ਪਸੂ ਪ੍ਰੇਤ ਮੁਕਤ ਕੋ ਤਾਰੇ, ਪਾਹਿਨ ਪਾਰ ਉਤਾਰੇ। ਨਾਨਕ ਦਾਸ ਤੇਰੀ ਸ਼ਰਣਾਈ, ਗੁਰੂ ਮਹਾਰਾਜ ਤੇਰੀ ਸ਼ਰਣਾਈ। ਸਦਾ ਸਦਾ ਬਲਿਹਾਰੇ। ਉੱਚਾ ਦਰ ਮੇਰੇ ਸਤਿਗੁਰ ਦਾ, ਉੱਚਾ ਦਰ ਮੇਰੇ ਸਤਿਗੁਰ ਦਾ। ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਕਲਗੀਧਰ ਸਤਿਗੁਰ ਦਾ, ਉੱਚਾ ਦਰ ਬਾਬੇ ਨਾਨਕ ਦਾ। ਮੈਂ ਸੋਭਾ ਸੁਣ ਕੇ ਆਇਆ, ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ। ਮੈਂ ਸੋਭਾ ਸੁਣ ਸੁਣ ਆਇਆ, ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ। ਊਚ ਅਪਾਰ ਬੇਅੰਤ ਸੁਆਮੀ, ਊਚ ਅਪਾਰ ਬੇਅੰਤ ਸੁਆਮੀ। ਕੌਣ ਜਾਣੈ ਗੁਣ ਤੇਰੇ ਜੀ, ਉੱਚਾ ਦਰ ਸਤਿਗੁਰ ਨਾਨਕ ਦਾ, ਉੱਚਾ ਦਰ ਸਤਿਗੁਰ ਨਾਨਕ ਦਾ। ਸੁਣ ਕੇ ਆਇਆ ਉੱਚਾ ਦਰ। ਪਰਮ ਸਤਿਕਾਰਯੋਗ ਗੁਰਾਂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀ, ਆਓ। ਅੱਜ ਪੰਜਵੀਂ ਪ੍ਰਭਾਤ ਫੇਰੀ ਸਤਿਗੁਰੂ ਬਾਜਾਂ ਵਾਲੇ ਦੇ ਪਾਵਨ ਪਵਿੱਤਰ ਆਗਮਨ ਪੁਰਬ ਨੂੰ ਮੁੱਖ ਰੱਖ ਕੇ ਯਾਦਗਾਰ ਅਮਰ ਸ਼ਹੀਦ ਬਾਬਾ ਮੋਤੀ ਰਾਮ ਜੀ ਮਹਿਰਾ, ਉਹਨਾਂ ਦੇ ਪਵਿੱਤਰ ਸਥਾਨ ਤੋਂ ਸ਼ੁਰੂ ਹੋਈ ਹੈ। ਭਾਈ ਹਰਜੀਤ ਸਿੰਘ ਜੀ ਦੇ ਸਮੁੱਚੇ ਗ੍ਰਹਿ ਵਿਖੇ ਪਹੁੰਚ ਕੇ ਜੋ ਲਾਹਾ ਲਿਆ ਮਹਾਰਾਜ ਜੀ ਦੀ ਸੰਗਤ ਨੇ, ਧੰਨ ਬਾਜਾਂ ਵਾਲੇ ਨੇ ਲਾਹਾ ਲਿਆ ਹੈ। ਸਤਿਗੁਰ ਨੇ ਕਿਰਪਾ ਕੀਤੀ ਹੈ, ਬਖਸ਼ਿਸ਼ ਕੀਤੀ ਹੈ। ਸੋ ਆਪਾਂ ਸਾਰਿਆਂ ਨੇ ਹਾਜ਼ਰੀ ਭਰ ਕੇ ਆਪਣਾ ਜੀਵਨ ਸਫਲ ਬਣਾਉਣਾ ਹੈ। ਸਤਿਗੁਰ ਜੀ ਕਿਰਪਾ ਕਰਨ, ਧੰਨ ਕਲਗੀਧਰ ਪਾਤਸ਼ਾਹ ਮਹਾਰਾਜ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਆਓ, ਬਾਜਾਂ ਵਾਲੇ ਦਾ ਪਾਵਨ ਪਵਿੱਤਰ ਪਟਨੇ ਦੀ ਧਰਤੀ ਤੇ ਅਵਤਾਰ ਹੋਇਆ। ਮਾਮਾ ਕਿਰਪਾਲ ਚੰਦ ਜੀ, ਸੋ ਹੋਰ ਵੀ ਮੁਖੀ ਮੁਖੀ ਗੁਰਸਿੱਖ ਸਾਰੇ ਮਾਤਾ ਗੁਜਰੀ ਜੀ ਦੇ ਕੋਲ ਨੇ। ਆਹੀ ਜਿਹੜਾ ਕੱਲ੍ਹ ਨੂੰ ਬਾਜਾਂ ਵਾਲੇ ਦਾ ਪਾਵਨ ਪਵਿੱਤਰ ਅਵਤਾਰ ਦਿਹਾੜਾ ਹੈ। ਇਸ ਕਰਕੇ ਕੱਲ੍ਹ ਨੂੰ ਪੋਹ ਸੁਦੀ ਸੱਤੇ ਹੈ, 6 ਤਰੀਕ ਦਾ ਕੱਲ੍ਹ ਨੂੰ ਮਹਾਰਾਜ ਦਾ ਅਵਤਾਰ ਦਿਹਾੜਾ। ਆਪਾਂ ਨੇ ਵਿਚਾਲੇ ਜਿਹੜਾ ਪਹਿਲਾ ਦਿਨ ਲੈ ਲਿਆ ਤੇ 6, 7, 8 ਦਾ ਸ਼੍ਰੀ ਅਖੰਡ ਪਾਠ ਸਾਹਿਬ ਕੱਲ੍ਹ ਨੂੰ ਪ੍ਰਕਾਸ਼ ਹੋ ਜਾਣਾ ਹੈ। ਸੋ ਆਪਾਂ ਨੇ ਹਾਜ਼ਰੀ ਭਰਨੀ ਹੈ ਭਾਈ। ਮੇਰਾ ਮਾਲਕ ਧੰਨ ਬਾਜਾਂ ਵਾਲਾ ਕਿਰਪਾ ਕਰੇ, ਸਭ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ। ਉਸ ਬਾਜਾਂ ਵਾਲੇ ਦਾ ਜਦੋਂ ਅਵਤਾਰ ਹੋਇਆ, ਘੜਾਮ ਦਾ ਪੀਰ ਭੀਖਮ ਸ਼ਾਹ ਧੰਨ ਬਾਜਾਂ ਵਾਲੇ ਦੇ ਦਰਸ਼ਨ ਕਰਨ ਵਾਸਤੇ ਤੇ ਕਹਿੰਦਾ ਹੁੰਦਾ, ਜਿਸ ਨੂਰ ਵਾਸਤੇ ਮੈਂ ਪੱਛਮ ਨਮਾਜ਼ ਪੜ੍ਹਾਂ, ਉਸੇ ਦਾ ਹੀ ਦਿਸਦਾ ਪੂਰਬ ਵੱਲ ਚਾਨਣਾ। ਉਹੀ ਧੰਨ ਕਲਗੀਧਰ ਪਾਤਸ਼ਾਹ ਮਹਾਰਾਜ ਪਵਿੱਤਰ ਚਰਨਾਂ ਕਮਲਾਂ ਅੰਦਰ ਹਾਜ਼ਰੀ ਭਰ ਰਿਹਾ ਹੈ। ਹਾਂ, ਭੋਗ ਲਵਾ ਦਿਓ ਤੁਸੀਂ, ਸੰਗਤ ਚਾਹ ਪਾਣੀ ਛਕ ਲਓ, ਆਪਾਂ 10 ਮਿੰਟ ਹਾਜ਼ਰੀ ਭਰ ਲਾਂਗੇ। ਇਸ ਕਰਕੇ ਉਹ ਫਕੀਰ ਧੰਨ ਕਲਗੀਧਰ ਪਾਤਸ਼ਾਹ ਮਹਾਰਾਜ ਨੂੰ ਪਿਆਰ ਦੇ ਵਿੱਚ ਆ ਕੇ ਕਹਿੰਦਾ ਹੁੰਦਾ ਹੈ, ਜੀ ਸਾਰੇ ਸੰਸਾਰ ਦਾ ਸਤਿਗੁਰ ਗੁਰੂ ਗੋਬਿੰਦ ਸਾਂਝਾ, ਸਾਰੇ ਸੰਸਾਰ ਦਾ ਸਤਿਗੁਰੂ ਗੁਰੂ ਗੋਬਿੰਦ ਸਾਂਝਾ। ਹੌਲੀ ਬੋਲੋ, ਹੌਲੀ ਬੋਲੋ। ਸਤਿਗੁਰੂ ਗੁਰੂ ਗੋਬਿੰਦ ਸਾਂਝਾ, ਸਤਿਗੁਰੂ ਗੁਰੂ ਗੋਬਿੰਦ ਸਾਂਝਾ, ਸਤਿਗੁਰੂ ਗੁਰੂ ਗੋਬਿੰਦ ਸਾਂਝਾ, ਸਤਿਗੁਰੂ ਗੁਰੂ ਗੋਬਿੰਦ ਸਾਂਝਾ। ਸਾਰੇ ਸੰਸਾਰ ਦਾ ਸਤਿਗੁਰ ਗੁਰੂ ਗੋਬਿੰਦ ਸਾਂਝਾ, ਸਾਰੇ ਸੰਸਾਰ ਦਾ ਸਤਿਗੁਰੂ ਗੁਰੂ ਗੋਬਿੰਦ ਸਾਂਝਾ। ਧੰਨ ਕਲਗੀਧਰ ਪਾਤਸ਼ਾਹ ਮਹਾਰਾਜ ਦੋ ਜਹਾਨ ਵਾਲੀ, ਜਦੋਂ ਭੀਖਮ ਸ਼ਾਹ ਪੀਰ ਘੜਾਮ ਦੀ ਧਰਤੀ ਤੋਂ, ਜਿੱਥੇ ਭਗਵਾਨ ਰਾਮ ਜੀ ਮਹਾਰਾਜ ਦੁਆਪਰ ਦੇ ਪਾਤਸ਼ਾਹ, ਤ੍ਰੇਤੇ ਦੇ ਪਾਤਸ਼ਾਹ ਭਗਵਾਨ ਰਾਮ ਜੀ ਦੇ ਮਹਾਰਾਜ ਦੇ ਨਾਨਕੇ ਨਗਰ ਸੀ। ਉੱਥੋਂ ਫਕੀਰ ਆਪਣੇ 100 ਚੇਲਿਆਂ ਨੂੰ ਲੈ ਕੇ ਤੁਰਿਆ ਜਾ ਰਿਹਾ, ਨਾਲੇ ਕਹਿੰਦਾ ਹੈ ਬਈ ਛੇਤੀ ਛੇਤੀ ਨਾ ਤੁਰਦਾ, ਭੱਜ ਭੱਜ ਕੇ ਜਾਂਦਾ ਹੈ। ਪੀਰ ਦੇ ਚੇਲਿਆਂ ਨੇ ਆਖਿਆ, ਫਕੀਰਾ, ਥੋੜ੍ਹਾ ਜਿਹਾ ਹੌਲੀ ਚੱਲ ਪਾ, ਤੂੰ ਤੇਜ਼ੀ ਨਾਲ ਕਾਹਤੋਂ ਜਾਂਦਾ? ਜਦੋਂ ਪਰਮਾਤਮਾ ਦੇ ਦੁਆਰੇ ਤੋਂ ਨੂੰ ਜਾਣਾ ਹੋਵੇ ਨਾ, ਉਦੋਂ ਥੋੜ੍ਹਾ ਜਿਹਾ ਤੇਜ਼ੀ ਨਾਲ ਜਾਣਾ ਚਾਹੀਦਾ। ਛੇਤੀ ਦੇ ਦੇਣੇ ਰੱਬ ਦੇ ਘਰ ਨੂੰ ਛੇਤੀ ਦੇਣੇ ਜਾਣਾ ਚਾਹੀਦਾ ਹੈ। ਜਦੋਂ ਆਪਣੇ ਘਰ ਨੂੰ ਜਾਣਾ ਹੋਵੇ, ਫਿਰ ਭਾਵੇਂ ਜਿਵੇਂ ਹੌਲੀ ਮਰਜ਼ੀ ਤੁਰਿਓ, ਕਿਉਂਕਿ ਲਾਹਾ ਲੈਣਾ ਹੈ ਪਰਮਾਤਮਾ ਦੇ ਘਰ ਦੇ ਵਿੱਚੋਂ, ਆਪਣੇ ਘਰ ਦੇ ਵਿੱਚ ਲਾਹਾ ਲੈ ਕੇ ਆਉਣਾ ਹੈ। ਇਸ ਕਰਕੇ ਧੰਨ ਫਿਰ ਫਕੀਰ ਛੇਤੀ ਛੇਤੀ ਭੱਜਿਆ ਜਾਂਦਾ ਹੈ ਤੇ ਉਸ ਫਕੀਰ ਦੇ ਸਾਰੇ ਚੇਲਿਆਂ ਨੇ ਆਖਿਆ, ਫਕੀਰ ਕਹਿੰਦਾ, ਗੱਲ ਸੁਣੋ, ਉਹ ਛੇਤੀ ਛੇਤੀ ਮੁੱਕ ਪੈਂਡਿਆ, ਪੈਂਡਾ ਰਸਤਾ ਨਾਮ। ਛੇਤੀ ਛੇਤੀ ਕੇਰਾਂ ਰਸਤਾ ਮੁੱਕ ਜਾਵੇ, ਮੈਂ ਬਾਜਾਂ ਵਾਲੇ ਦੇ ਚਰਨਾਂ ਵਿੱਚ ਚਲਿਆ ਜਾਵਾਂ। ਜੀ ਛੇਤੀ ਛੇਤੀ ਮੁੱਕ ਪੈਂਡਿਆ, ਮੈਂ ਤਾਂ ਕਰਨੇ ਦੀਦਾਰੇ ਬਾਜਾਂ ਵਾਲੇ ਦੇ। ਛੇਤੀ ਛੇਤੀ ਮੁੱਕ ਪੈਂਡਿਆ, ਕਰਨੇ ਦੀਦਾਰੇ ਬਾਜਾਂ ਵਾਲੇ ਦੇ। ਛੇਤੀ ਛੇਤੀ ਮੁੱਕ ਪੈਂਡਿਆ, ਤਾਂ ਕਰਨੇ। ਛੇਤੀ ਛੇਤੀ ਮੁੱਕ ਪੈਂਡਿਆ, ਕਰਨੇ ਦੀਦਾਰੇ ਬਾਜਾਂ ਵਾਲੇ ਦੇ। ਛੇਤੀ ਛੇਤੀ ਮੁੱਕ ਪੈਂਡਿਆ, ਕਰਨੇ ਦੀਦਾਰੇ ਬਾਜਾਂ ਵਾਲੇ ਦੇ। ਇਸ ਕਰਕੇ ਗੁਰੂ ਦੇ ਘਰ ਕੰਨੀ ਫਿਰ ਛੇਤੀ ਛੇਤੀ ਜਿਹੜਾ ਉਹ ਫਕੀਰ ਭੱਜਿਆ ਜਾਂਦਾ ਹੈ ਤੇ ਚਲੋ ਆ ਕੇ ਫਿਰ ਉਹਨੇ ਦਰਸ਼ਨ ਕੀਤੇ। ਦਰਸ਼ਨ ਕਰਕੇ ਧੰਨ ਬਾਜਾਂ ਵਾਲੇ ਦੇ ਪਾਵਨ ਪਵਿੱਤਰ ਚਰਨਾਂ ਕਮਲਾਂ ਦੇ ਵਿੱਚ ਫਿਰ ਫਕੀਰ ਅਰਦਾਸ ਬੇਨਤੀ ਕਰਦਾ ਹੈ। ਇਸ ਕਰਕੇ ਧੰਨ ਬਾਜਾਂ ਵਾਲਿਆਂ ਦੇ ਆਗਮਨ ਪੁਰਬ ਦੀਆਂ ਸਮੁੱਚੀਆਂ ਸੰਗਤਾਂ ਨੂੰ ਸਾਰੇ ਜਣੇ ਆਪਾਂ ਵਧਾਈਆਂ ਦਈਏ। ਸਭ ਸੰਗਤਾਂ ਨੂੰ ਵਧਾਈਆਂ ਭਾਈ। ਕਿਰਪਾ ਕਰੇ ਮੇਰਾ ਮਾਲਕ, ਸਭ ਦੀਆਂ ਹਾਜ਼ਰੀਆਂ ਆਪਣੇ ਦਰ ਤੇ ਪ੍ਰਵਾਨ ਕਰੇ, ਭੁੱਲਾਂ ਦੀ ਮਾਫੀ ਬਖਸ਼ਿਓ। ਤੇ ਪੀਰ ਨੇ ਜਦੋਂ ਆ ਕੇ ਕਿਹਾ, ਅੱਜ ਮਾਤਾ ਗੁਜਰੀ, ਧੰਨ ਮਾਤਾ ਗੁਜਰੀ ਜੀ ਨੂੰ ਕਹਿੰਦੇ ਕੀ ਨੇ ਜੀ, ਅੱਜ ਮਾਤਾ ਗੁਜਰੀ ਨੂੰ, ਕੱਲ੍ਹ ਨੂੰ ਮਹਾਰਾਜ ਦਾ ਅਵਤਾਰ ਦਿਹਾੜਾ, ਪੋਹ ਸੁਦੀ ਸੱਤੇ, ਅੱਜ 60 ਹੈ, ਕੱਲ੍ਹ ਨੂੰ ਸੱਤਵੀਂ ਹੈ।
ਤੇ ਅੱਜ ਹੀ ਆਪਾਂ ਪਹਿਲਾਂ ਐਡਵਾਂਸ ਵਧਾਈਆਂ ਦਈਏ। ਸਾਰੇ ਬੋਲਿਓ, ਸਾਰੀਆਂ ਭੈਣਾਂ ਬੋਲਿਓ ਭਾਈ, ਤੁਹਾਡੇ ਘਰ ਦੇ ਵਿੱਚ ਬੱਚਾ ਪੈਦਾ ਹੁੰਦਾ ਨਾ, ਤੁਸੀਂ ਵੀ ਸਾਰੇ ਇਹੀ ਗੱਲ ਕਹਿੰਦੇ ਹੋ। ਆਪਾਂ ਸਾਰੇ ਰਲ ਕੇ, ਭਰਾ ਵੀ ਭੈਣਾਂ ਸਾਰੀਆਂ ਗੱਜ ਵੱਜ ਕੇ ਮਾਤਾ ਗੁਜਰੀ ਨੂੰ ਕਹੀਏ ਜੀ, ਅੱਜ ਮਾਤਾ ਗੁਜਰੀ ਨੂੰ ਜੀ ਸੰਗਤਾਂ ਦੇਣ ਵਧਾਈਆਂ ਆਈਆਂ। ਅੱਜ ਮਾਤਾ ਗੁਜਰੀ ਨੂੰ ਸੰਗਤਾਂ ਦੇਣ ਵਧਾਈਆਂ ਆਈਆਂ। ਭੈਣਾਂ ਬੋਲੋ ਸਾਰੀਆਂ ਪਰ। ਅੱਜ ਮਾਤਾ, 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 ਮਾਤਾ ਗੁਜਰੀ ਨੂੰ ਸੰਗਤਾਂ ਦੇਣ ਵਧਾਈਆਂ ਆਈਆਂ। ਅੱਜ ਮਾਤਾ ਗੁਜਰੀ ਨੂੰ ਸੰਗਤਾਂ ਦੇਣ ਵਧਾਈਆਂ ਆਈਆਂ। ਸੋ ਮਾਤਾ ਗੁਜਰੀ ਨੂੰ ਧੰਨ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਮਾਤਾ ਜੀ, ਸਾਡੇ ਮਾਤਾ ਜੀ, ਸਾਡੇ ਦਾਦੀ ਜੀ ਕਹਿ ਲਓ, ਧੰਨ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੂੰ ਬੜੇ ਪਿਆਰ ਵਿੱਚ ਆ ਕੇ ਵਧਾਈਆਂ ਦਿੱਤੀਆਂ। ਇਸ ਕਰਕੇ ਬੇਨਤੀ ਹੈ, ਨਾਲ ਨਾਲ ਚਾਹ ਸੰਗਤ ਨੂੰ ਵਰਤਾ ਦਿਓ ਭਾਈ। 2 ਮਿੰਟ ਦਾ ਹੋਰ ਲਾਹਾ ਮਿਲ ਜੂਗਾ, ਤੇ ਨਹੀਂ ਤਾਂ ਤੁਹਾਨੂੰ ਪਤਾ ਫਿਰ ਇੱਥੇ ਸਮਾਪਤੀ ਕਰਕੇ ਅਸੀਂ ਫੇਰ ਜਿਹੜਾ ਆਪਾਂ ਚਾਲਾ ਪਾ ਦਿਆਂਗੇ ਅੱਗੇ। ਪਰ 2-4 ਮਿੰਟ ਦਾ ਹੋਰ ਆਹ ਲਾਹਾ ਵੱਡਾ ਹੈ, ਚਾਹ ਪਾਣੀ ਦਾ ਕੋਈ ਲਾਹਾ ਨਹੀਂ ਹੈ। ਸਭ ਤੋਂ ਵੱਡਾ ਅਸਲ ਲਾਹਾ ਇਹੀ ਹੈ। ਲੱਗੇ ਭੋਗ, ਅਰਦਾਸ ਕਰ ਦਾਂਗੇ ਨਾ, ਕਰਤੀ ਅਰਦਾਸ?
ਹਾਂ, ਚਾਹ ਤਾਂ ਫੜਾ ਤੀ।
ਨਾ, ਦੇਗ। ਦੇਗ ਨੂੰ ਆਪਾਂ ਭੋਗ ਲਵਾਉਂਦੇ। 1 ਮਿੰਟ, ਚਾਹ ਛਕਾ ਦੇਣ ਦਿਓ ਸੰਗਤ ਨੂੰ। ਚਾਹ ਵਰਤਾ ਦਿਓ ਭਾਈ ਫਟਾਫਟ। ਜਿਹੜੀ ਬੇਨਤੀ ਹੈ ਭਾਈ ਹਰਜੀਤ ਸਿੰਘ ਦੇ ਪਰਿਵਾਰ ਨੂੰ ਵੀ ਚਾਹ ਨਾਲ ਭੈਣਾਂ ਲੱਗ ਜਾਓ, ਆਪਣੇ ਕੰਨੀਓਂ ਲੱਗ ਜਾਓ, ਇੱਕ ਦੋ, ਦੋ ਚਾਰ ਭੈਣਾਂ ਲੱਗੋ ਆਪਣੇ ਕੰਨੀਓਂ, ਆਪਣੇ ਸੇਵਾਦਾਰ ਲੱਗ ਜਾਓ। ਲੱਗ ਪੁੱਤ ਤੂੰ ਵੀ ਚੱਲ, ਤੇ ਹੋਰ ਸੇਵਾਦਾਰ ਲੱਗ ਜਾਓ ਨਾਲ ਭਾਈ, ਲੱਗੋ ਭੈਣ ਬਣ ਕੇ ਮੇਰੀਆਂ। ਆਪਾਂ ਨਹੀਂ ਛਕਣੀ ਆ, ਵਰਤਾਓ, ਵੜ ਜਾਓ ਰਸੋਈ ਦੇ ਵਿੱਚ ਫਟਾਫਟ, ਤੁਸੀਂ ਦੇ ਕੇ ਕਿਹੜਾ। ਇਸ ਕਰਕੇ ਇਹ ਤਾਂ ਫਿਰ ਸਾਡੇ ਮਹਾਂਪੁਰਖ ਕਹਿੰਦੇ ਹੁੰਦੇ ਵੀ ਜਿਹੜਾ ਨਾ ਵੀ ਖਾਣ ਪੀਣ ਦੀ ਕਦੇ ਨਾ ਢਿੱਲ ਕਰੀਏ। ਅਸੀਂ ਨਾ ਸੰਗਰੂਰ ਸਾਡੇ ਇੱਕ ਮਹਾਂਪੁਰਖ ਹੁੰਦੇ, ਸੰਤ ਸਿਉੜਿਆਂ ਦੇ ਸੇਵਕ ਸੀ। ਗਰਮੀ ਦਾ ਮਹੀਨਾ ਸੀ, ਸਾਨੂੰ ਭੁੱਖ ਬੜੀ ਲੱਗੀ ਸੀ, ਮੋਹਾਲੀ ਤੋਂ ਆ ਰਹੇ ਸੀ। ਉਹ ਬਾਣੀਏ ਸੀ। ਉਹ ਜਦੋਂ ਮਹਾਂਪੁਰਖਾਂ ਨੂੰ ਕਿਹਾ ਵੀ ਇੱਥੇ ਮਦਨ ਲਾਲ ਬਾਣੀਏ ਸੀ, ਉਹਦਾ ਨਾਮ ਮਦਨ ਲਾਲ। ਉਹ ਬਾਬਾ ਜੀ ਦਾ ਵੀ ਸ਼ਰਧਾਲੂ ਸੀ। ਗਰਮੀਆਂ ਦਾ ਮਹੀਨਾ ਸੀ, ਉਹ ਕੂਲਰ ਛੱਡ ਕੇ ਸਾਰਾ ਪਰਿਵਾਰ ਸੁੱਤਾ ਪਿਆ। ਕਾਫੀ ਟਾਈਮ ਦੀ ਗੱਲ ਹੈ, ਉਦੋਂ ਏਸੀ ਊਸੀ ਤਾਂ ਬਹੁਤ ਘੱਟ ਹੁੰਦੇ ਸੀ। ਉਹ ਕੂਲਰ ਛੱਡ ਕੇ ਪਾਣੀ ਪਾਇਆ, ਕੂਲਰ ਦੇ ਵਿੱਚ ਸਾਰੇ ਪਏ।
ਤੇ ਮਹਾਂਪੁਰਖਾਂ ਨੇ ਲਿਆ ਕੇ ਗੱਡੀ ਬਾਹਰ ਵਿੱਚ ਖੜ੍ਹਾ ਦਿੱਤੀ। ਸਾਨੂੰ ਕਹਿੰਦੇ ਵੀ ਦੇਖ ਕੇ ਆਓ ਵੀ ਕੀ ਕਰਦੇ ਨੇ। ਅਸੀਂ ਕਿਹਾ ਜੀ ਉਹ ਤਾਂ ਕੂਲਰ ਛੱਡ ਕੇ ਆਰਾਮ ਨਾਲ ਸੁੱਤੇ ਪਏ ਨੇ ਘੋੜੇ ਵੇਚ ਕੇ। ਕਹਿੰਦੇ ਚਲੋ ਚੱਲੀਏ। ਮਹਾਂਪੁਰਖ ਚਲੇ ਗਏ ਅੰਦਰ, ਪਹੁੰਚ ਕੇ ਉਹਨਾਂ ਦੀ ਰਸੋਈ ਵਿੱਚ ਵੜ ਗਏ। ਉਹਨਾਂ ਦੇ ਵੱਡਾ ਸਾਰਾ ਇੱਕ ਉਹ ਦੁੱਧ ਦਾ ਭਰਿਆ ਪਿਆ ਸੀ ਧਾਮਾ ਜਿਹਾ, ਵੱਡਾ ਸਾਰਾ ਭਾਂਡਾ ਜਿਹਾ ਸੀ ਉਹ ਦੁੱਧ ਦਾ। ਸਾਨੂੰ ਕਹਿੰਦੇ ਵੀ ਪਾ ਲਓ ਫਟਾਫਟ ਗਲਾਸਾਂ 'ਚ। ਅਸੀਂ ਸਾਰਾ ਦੁੱਧ ਗਲਾਸਾਂ 'ਚ ਪਾ ਲਿਆ ਫਟਾਫਟ, ਵਿਹਲਾ ਕਰਤਾ ਉਹ ਭਾਂਡਾ ਜਿਹੜਾ ਸਣੇ ਮਲਾਈ ਚੱਕਤਾ ਸੀ ਨੇ ਕੰਮ। ਤੇ ਹੋਰ ਜਿਹੜਾ ਪ੍ਰਸ਼ਾਦਾ ਪਾਣੀ ਪਿਆ ਸੀ, ਆਹ ਤੋਂ ਪਰਾਂ ਰਹੋ ਪੁੱਤ, ਪਿੱਛੇ ਨੂੰ ਰਹੋ, ਪਿੱਛੋਂ ਆਹ ਬਣਦਾ ਆਪਣਾ। ਤੇ ਇੱਧਰ ਇੱਧਰ ਰਹੋ, ਪਿੱਛੇ ਰਹੋ, ਇੱਧਰ ਦੀ ਵਰਤਾ ਦਿਓ ਅੱਗੇ ਦੀ ਹੋ ਕੇ। ਸਾਨੂੰ ਕਹਿੰਦੇ ਵੀ ਜਿੰਨਾ ਦੁੱਧ ਪਿਆ ਇਹ ਵਿਹਲਾ ਕਰ ਦਿਓ। ਅਸੀਂ ਉਹ ਵਿਹਲਾ ਕਰਤਾ। ਪ੍ਰਸ਼ਾਦਾ ਉਹਨਾਂ ਦਾ ਬਣਾ ਕੇ ਰੱਖਿਆ ਪਿਆ ਸੀ ਬੜਾ ਵਧੀਆ ਗਰਮ ਗਰਮ, ਉਹ ਅਸੀਂ ਛਕ ਲਿਆ ਸਾਰਿਆਂ ਨੇ। ਉਹ ਕਿਤੇ ਦੁੱਧ ਪੀਂਦਿਆਂ ਪੀਂਦਿਆਂ ਤੋਂ ਸਾਡਾ ਜਿਹੜਾ ਉਹ ਭਾਂਡਾ ਸੀ ਨਾ ਢੱਕਣ ਦਾ, ਉਹ ਢੱਕਣ ਥੱਲੇ ਡਿੱਗ ਪਿਆ, ਉਹਦਾ ਖੜਾਕ ਹੋ ਗਿਆ। ਜਦੋਂ ਖੜਾਕ ਹੋਇਆ ਤੇ ਉਹ ਬਾਣੀ ਉੱਠ ਖੜ੍ਹੇ। ਉੱਠ ਕੇ ਕਹਿੰਦੇ ਵੀ ਚੋਰ ਆ ਗਏ, ਚੋਰ ਆ ਗਏ, ਚੋਰ ਆ ਗਏ। ਬਾਬਾ ਜੀ ਕਹਿੰਦੇ ਗਲ ਦੱਬ ਲਾਂਗੇ, ਚੁੱਪ ਕਰਕੇ ਪੈ ਜਾਓ, ਬੋਲੋ ਸਤਨਾਮ। ਚੋਰ ਨਹੀਂ ਹਾਂ ਕਹਿੰਦੇ। ਉਹ ਜਦੋਂ ਉਹਨਾਂ ਨੇ ਦੇਖਿਆ, ਮੱਥਾ ਟੇਕਿਆ, ਬਾਬਾ ਜੀ ਸਾਨੂੰ ਦੱਸ ਦਿੰਦੇ, ਅਸੀਂ ਤੁਹਾਡੀ ਸੇਵਾ ਕਰ ਲੈਂਦੇ। ਕਹਿੰਦੇ ਹੁਣ ਤਾਂ ਅਸੀਂ ਸੇਵਾ ਕਰ ਲਈ ਤੇ ਹੁਣ ਤੇ ਫੇਰ ਕਿਤੇ ਆਵਾਂਗੇ ਤੁਹਾਡੇ ਘਰ। ਇਸ ਕਰਕੇ ਮੈਂ ਇਹੀ ਬੇਨਤੀ ਕਰਦਾ, ਸੇਵਾ ਕਰ ਦਿਓ ਤੁਸੀਂ, ਰਸੋਈ 'ਚ ਵੜ ਜਾਓ ਸਾਰੇ ਫਟਾਫਟ, ਪਾਇਆ ਪਿਆ ਚਾਹ ਪਾਣੀ ਜਿੰਨਾ ਵੀ ਪਾਇਆ ਪਿਆ ਤੇ ਛਕਣ ਦੀ ਕਿਰਪਾਲਤਾ ਕਰੋ ਭਾਈ। ਫਿਰ ਆਪਾਂ ਇਹ ਦੋ ਲਾਹੇ ਨੇ, ਨਾਲ ਨਾਲ ਬਾਣੀ ਪੜ੍ਹੀ ਚੱਲਿਓ, ਨਾਲ ਨਾਲ ਜਿਹੜਾ ਪਰਮਾਤਮਾ ਦੇ ਘਰ ਦਾ ਲਾਹਾ ਲਈ ਚੱਲੀਏ। ਇਸ ਕਰਕੇ ਫਿਰ ਆਪਾਂ ਨੇ ਜਿਹੜਾ ਅਗਲਾ ਪੜਾਅ ਉੱਥੇ ਜਾ ਕੇ ਕੱਲ੍ਹ ਦਾ ਇੱਕ ਪੜਾਅ, ਕੱਲ੍ਹ ਦਾ ਇੱਕ ਪ੍ਰਭਾਤ ਫੇਰੀ ਹੋਰ ਹੈ, ਇੱਕ ਹੈ। ਭਾਵੇਂ ਬਹੁਤਾ ਜ਼ੋਰ ਪਾਈ ਜਾਂਦੇ ਨੇ 7 ਤਰੀਕ ਦਾ, ਪਰ ਮੇਰਾ ਨਹੀਂ ਮਨ ਮੰਨਦਾ ਕਿਉਂਕਿ ਧੁੰਦ ਪੈਂਦੀ। ਅੱਜ ਪਤਾ ਨਹੀਂ ਕਿਵੇਂ ਹਟ ਗਈ ਧੁੰਦ। ਅੱਜ ਆਪਾਂ ਇੱਧਰ ਆਉਣਾ ਸੀ ਭਾਈ ਹਰਜੀਤ ਸਿੰਘ ਕੇ, ਤਾਂ ਕਰਕੇ ਧੁੰਦ ਹਟ ਗਈ, ਬੋਲੋ ਸਤਨਾਮ। ਕੱਲ੍ਹ ਕਿੰਨੀ ਧੁੰਦ ਸੀ, ਕੱਲ੍ਹ ਸਾਡੀ ਗੱਡੀ ਉਹ ਤਾਂ ਆਪਦੇ ਜਾਣੀ 'ਚ ਵਿਚਾਲੇ ਰੱਖੇ। ਆ ਬੈਠਾ ਭਾਈ ਦਲਜੀਤ ਸਿੰਘ, ਉਹ ਬੈਠਾ ਸਾਡਾ ਬਾਬਾ ਨਿਸ਼ਾਨ ਵਾਲਾ, ਉਹ ਕਿਹਾ ਕਰੇ ਉਹ ਤੂੰ ਇੱਧਰ ਨੂੰ ਰੱਖ ਗੱਡੀ। ਉਹ ਕਹਿੰਦਾ ਜਦੋਂ ਮੈਨੂੰ ਮੂਹਰੇ ਕੁਛ ਦੀਂਹਦਾ ਹੀ ਨਹੀਂ, ਮੈਂ ਹੁਣ ਕਿੱਧਰ ਨੂੰ ਲੈ ਕੇ ਜਾਵਾਂ, ਬੋਲੋ ਸਤਨਾਮ। ਕੱਲ੍ਹ ਦੀਂਹਦਾ ਵੀ ਕੁਛ ਨਹੀਂ ਸੀ, ਧੁੰਦ ਕਿੰਨੀ ਸੀ ਕੱਲ੍ਹ ਦੇਖੋ। ਗੱਡੀ ਚਲਾਉਣ ਵਾਲੇ ਡਰਾਈਵਰ ਨੂੰ ਪਤਾ ਹੁੰਦਾ ਵੀ ਕਿਵੇਂ ਲੈ ਕੇ ਜਾਣੀ ਹੈ। ਉਹ ਇੱਧਰੋਂ ਕਰੀ ਜਾਵੇ, ਮੈਂ ਕਿਹਾ ਕਿਤੇ ਹੋਰ ਨਾ ਕਿਸੇ ਸਫੈਦੇ 'ਚ ਨਾ ਲਾ ਕੇ ਖੜ੍ਹ ਜਾਵੇ, ਨਾਲੇ ਅਸੀਂ ਇੱਥੇ ਰੁਕ ਜਾਂਗੇ, ਨਾਲੇ ਗੱਡੀ ਰੁਕ ਜੂਗੀ ਇੱਥੇ। ਤੇ ਇਸ ਕਰਕੇ ਫਿਰ ਵੀ ਚਲੋ ਆਪਾਂ ਪ੍ਰੇਮ ਨਾਲ ਉਹਨਾਂ ਦੇ ਘਰ ਪਹੁੰਚ ਗਏ। ਅੱਜ ਧੁੰਦ ਨੇ ਕੁਝ ਸਮਾਂ ਦਿੱਤਾ ਹੈ, ਕੱਲ੍ਹ ਨੂੰ ਬਾਜਾਂ ਵਾਲੇ ਦਾ ਅਵਤਾਰ ਦਿਹਾੜਾ, ਉਹ ਇੱਕ ਧਾਰਨਾ ਪੜ੍ਹ ਕੇ ਆਪਾਂ ਨਾਲ ਦੀ ਨਾਲ ਅਰਦਾਸ ਬੇਨਤੀ ਕਰ ਦਈਏ। ਫਿਰ ਸੰਗਤਾਂ ਫਟਾਫਟ ਚਾਹ ਛਕ ਕੇ ਛੇਤੀ ਛੇਤੀ ਆਪਾਂ ਫਿਰ ਭਾਈ ਬਾਬੂ ਸਿੰਘ ਕੇ ਘਰੇ ਜਾ ਕੇ ਉੱਥੇ ਵੀ ਸਾਨੂੰ ਆਪਾਂ ਨੂੰ ਕਰਨਾ ਪਊ ਸਾਰਾ ਕੁਝ ਜਾ ਕੇ। ਚਾਹ ਪਾਣੀ ਦਾ ਪ੍ਰੋਗਰਾਮ ਬਣਾਇਆ ਪਿਆ ਹੈ, ਛਕਣਾ ਆਪਾਂ ਨੇ, ਪਾ ਪਾ ਕੇ ਛਕਣਾ। ਰੱਖ ਦੇ ਭੈਣੇ, ਰੱਖ ਦੇ, ਰੱਖ ਦੇ, ਰੱਖ ਦੇ। ਸਾਨੂੰ ਵਿਹੜਿਆਂ 'ਚ ਪਾ ਕੇ ਲਿਆ ਦਿਓ, ਵਿਹੜਿਆਂ 'ਚ। ਅਸੀਂ ਚੁਬਾਰੇ 'ਚ ਨਹੀਂ ਛਕਦੇ, ਵਿਹੜੇ ਲਿਆਓ। ਵਿਹੜਾ ਹੈਗਾ ਤੁਹਾਡੇ ਭਾਈ? ਵਿਹੜੇ 'ਚ ਪਾ ਕੇ ਲਿਆ ਦਿਓ ਸਾਨੂੰ। ਇਹ ਕਰਕੇ ਆਪਾਂ ਫਿਰ ਚਾਹ ਪਾਣੀ ਛਕ ਕੇ ਅਰਦਾਸ ਕਰ ਦਈਏ ਪਹਿਲਾਂ, ਫਿਰ ਨਾਲ ਨਾਲ ਦੇਗ ਵਰਤ ਜੂਗੀ, ਨਾਲ ਨਾਲ ਚਾਹ ਛਕੀ ਜਾਇਓ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸੇ ਮੇਰਾ ਮਾਲਕ ਇਸੇ ਤਰ੍ਹਾਂ ਖੁਸ਼ੀਆਂ ਦੀਆਂ ਦਾਤਾਂ ਬਖਸ਼ਿਸ਼ ਕਰੇ ਸਾਰੇ ਸੰਗਤਾਂ ਨੂੰ।
ਤੇ ਆਪਾਂ ਪਿਆਰ ਵਿੱਚ ਬੇਨਤੀ ਕਰਿਓ ਜੀ, ਮੇਲ ਲਿਓ ਮਹਾਰਾਜ, ਸੱਚੇ ਪਾਤਸ਼ਾਹ ਸਾਨੂੰ ਨਾਲ ਮੇਲ ਲਿਓ। ਕਿਹੋ ਤੁਸੀਂ ਨਾਲੇ ਇੱਕ ਘੁੱਟ ਚਾਹ ਦੀ ਭਰ ਲਿਆ ਕਰੋ, ਨਾਲੇ ਕਿਹੋ, ਮੇਲ ਲਿਓ ਮਹਾਰਾਜ ਵੇਲਾ ਮਿਲਣੀ ਦਾ, ਮੇਲ ਲਿਓ ਮਹਾਰਾਜ ਵੇਲਾ ਮਿਲਣੀ ਦਾ। ਇੱਧਰ ਦੇ ਦਿਓ ਭਾਈ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ। ਬੋਲੋ। ਦਿਵਸ ਰਾਤ ਦੋਏ ਦਾਈ ਦਾਇਆ। ਬੋਲੋ, ਬੋਲੋ। ਚੰਗਿਆਈਆਂ ਬੁਰਿਆਈਆਂ ਕਰਮੀ ਆਪੋ ਆਪਣੀ। ਜਿਨੀ ਨਾਮ ਧਿਆਇਆ, ਨਾਨਕ ਤੇ ਮੁਖ ਉਜਲੇ। ਜਿਨੀ ਨਾਮ ਧਿਆਇਆ, ਨਾਨਕ ਤੇ ਮੁਖ ਉਜਲੇ। ਬੋਲੋ ਜੀ ਵਾਹਿਗੁਰੂ ਜੀ ਕਾ, ਵਾਹਿਗੁਰੂ ਜੀ ਕੀ ਫਤਿਹ, ਫਤਿਹ ਬੋਲੋ। ਤੁਧ ਅੱਗੇ ਅਰਦਾਸ ਹਮਾਰੀ ਜੀਉ।
ਪਿੰਡ ਸਭ ਤੇਰਾ ਪਿਆਰਾ।
ਕਹੁ ਨਾਨਕ ਸਭ ਤੇਰਾ।
ਤੇਰਾ ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ ਜੀ। ਆਪਣੇ ਸੇਵਕ ਕੀ ਆਪੇ ਰਾਖੈ, ਆਪਣੀ ਆਪ ਪਾਵੈ। ਜੈ ਜੈਕਾਰ ਜੋ ਕਰ ਸੇਵਕ ਕੀ ਤਾਂ ਤਾਂ ਹੋਇ ਦਿਖਾਵੈ, ਜੋ ਜੋ ਕਰਤਾ ਹੋਇ। ਸੱਚੇ ਪਾਤਸ਼ਾਹ, ਅੱਜ ਪੰਜਵੀਂ ਪ੍ਰਭਾਤ ਫੇਰੀ ਸਤਿਗੁਰੂ ਸੱਚੇ ਪਾਤਸ਼ਾਹ ਭਾਈ ਸਾਹਿਬ ਭਾਈ ਹਰਜੀਤ ਸਿੰਘ ਜੀ ਜਾਗੜ, ਅਵਤਾਰ ਸਿੰਘ ਜੀ, ਜਗਤਾਰ ਸਿੰਘ ਜੀ ਕੈਨੇਡਾ, ਜਸਨੂਰ ਸਿੰਘ ਜੀ, ਜਗ ਸਿੰਘ ਬੱਚਾ, ਸ਼ੁਭਦੀਪ ਸਿੰਘ ਬੱਚਾ। ਸੱਚੇ ਪਾਤਸ਼ਾਹ, ਸਾਰੇ ਪਰਿਵਾਰ ਨੇ ਆਪ ਜੀ ਦੇ ਦਰ ਦਾ ਸਾਰਾ ਤੱਕਿਆ, ਕਿਰਪਾ ਕੀਤੀ ਹੈ। ਸੰਗਤ ਨੇ ਚਰਨ ਪਾਏ ਨੇ, ਸੰਗਤ ਦੀਆਂ ਮਨੋਕਾਮਨਾਵਾਂ, ਭਾਵਨਾਵਾਂ ਪੂਰੀਆਂ ਕਰਨੀਆਂ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ ਸੱਚੇ ਪਾਤਸ਼ਾਹ। ਜਿਸ ਜਿਸ ਭਾਵਨਾ ਨੂੰ ਮੁੱਖ ਰੱਖ ਕੇ ਭਾਈ ਸਾਹਿਬ ਭਾਈ ਹਰਜੀਤ ਸਿੰਘ ਜੀ ਦੇ ਪਰਿਵਾਰ ਨੇ ਸੇਵਾ ਕੀਤੀ ਹੈ, ਮਨੋਕਾਮਨਾ ਪੂਰੀਆਂ ਕਰਨੀਆਂ, ਕੜਾਹ ਪ੍ਰਸਾਦ ਦੀ ਦੇਗ ਦੀ ਸੇਵਾ ਹਾਜ਼ਰ ਭੋਗ ਲੱਗੇ। ਸੰਗਤਾਂ ਵਿੱਚ ਵਰਤਾਉਣ ਦੀ ਆਗਿਆ ਹੋਵੇ, ਭੁੱਲਾਂ ਦੀ ਮਾਫੀ ਬਖਸ਼ੋ। ਨਾਨਕ ਨਾਮ
ਚੜ੍ਹਦੀ ਕਲਾ ਤੇਰੇ ਭਾਣੇ।
ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿ।